ਇਹ ਫ੍ਰੀ ਮੈਡੀਕਲ ਕੈਂਪ ਲਗਵਾਇਆ ਗਿਆ ਹੈ, ਜਿਸ ਦਾ ਉਦਘਾਟਨ।
ਜੇਕਰ ਤੁਸੀਂ ਵੀ Facebook ਅਤੇ Instagram ਚਲਾ ਰਹੇ ਹੋ ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ ਵੱਡਾ ਐਕਸ਼ਨ Facebook ਅਤੇ Instagram ਦੀਆਂ ਆਈਡੀਆਂ ਨੂੰ ਲੈ ਕੇ ਲਿਆ ਗਿਆ ਹੈ। ਕੇਂਦਰ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ। ਕਈ ਅਕਾਊਂਟਸ ਜਿਹੜੇ ਹੈ ਬੰਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਉੱਨੀ ਵੈਬਸਾਈਟਸ ਵੀ ਬੰਦ ਕਰ ਦਿੱਤੀਆਂ ਗਈਆਂ ਨੇ, ਅਠਾਰਾਂ O T T platform ਵੀ ਬੰਦ ਕਰ ਦਿੱਤੇ ਗਏ ਨੇ ਤੇ ਬਾਰਾਂ ਐਪਸ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ। ਤਾਂ ਸਤਵੰਜਾ ਦੇ ਕਰੀਬ Facebook ਅਤੇ Instagram ਅਕਾਊਂਟ ਨੇ ਜਿਹੜੇ ਕਿ ਬੰਦ ਕਰ ਦਿੱਤੇ ਗਏ ਨੇ, ਜਿਨ੍ਹਾਂ ਦਾ ਕਿਹਾ ਗਿਆ ਕਿ ਇਹਨਾਂ ਜੋ Facebook ਅਤੇ Instagram ਆਈਡੀਜ਼ ਨੇ, ਇਹਨਾਂ ਦੇ ਉੱਤੇ ਅਸ਼ਲੀਲ ਤੇ ਗਲਤ ਕੰਟੈਂਟ ਪਾਇਆ ਜਾ ਰਿਹਾ ਸੀ, ਜਿਸ ਕਰਕੇ ਇਹ ਸੋਸ਼ਲ ਮੀਡੀਆ ਡਿਫਾਲਟਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਅਕਾਊਂਟ ਜਿਹੜੇ ਹੈ ਬੰਦ ਕਰ ਦਿੱਤੇ ਗਏ ਨੇ। ਬਕਾਇਦਾ ਇਸ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ, ਜਿਹੜਾ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਕੁਝ ਦਿਨ ਪਹਿਲਾਂ ਵੀ ਜੋ Facebook ਚਲਾਉਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਇਹ ਸਭ ਦੇ ਵਿਚਾਲੇ ਹੁਣ Facebook ਅਤੇ Instagram ਅਕਾਊਂਟਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਕਈ ਅਕਾਊਂਟ ਬੰਦ ਕਰ ਦਿੱਤੇ ਗਏ ਨੇ। ਤਾਂ ਸਤਵੰਜਾ ਦੇ ਕਰੀਬ ਇਹ ਅਕਾਊਂਟ ਨੇ ਜਿਹੜੇ ਕਿ ਬੰਦ ਕਰ ਦਿੱਤੇ ਗਏ ਨੇ, ਅਠਾਰਾਂ ਪਲੇਟਫਾਰਮ ਬੰਦ ਕੀਤੇ ਗਏ ਨੇ, ਉੱਨੀ ਵੈਬਸਾਈਟਸ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਬਾਰਾਂ ਦੇ ਕਰੀਬ ਐਪਸ ਸਨ ਜਿਨ੍ਹਾਂ ਦੇ ਉੱਤੇ ਇਲਜ਼ਾਮ ਨੇ ਕਿ ਅਸ਼ਲੀਲ ਅਤੇ ਗਲਤ ਕੰਟੈਂਟ ਪਾਇਆ ਜਾ ਰਿਹਾ ਸੀ, ਜਿਹੜੀ ਕਿ ਪਾਲਿਸੀਜ਼ ਦੇ ਬਿਲਕੁਲ ਹੀ ਵਿਰੁੱਧ ਸਨ, ਤੇ ਅਜਿਹੇ ਦੇ ਵਿੱਚ ਉਹਨਾਂ ਤਮਾਮ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਸੋਸ਼ਲ ਮੀਡੀਆ ਡਿਫਾਲਟਰ ਡਿਕਲੇਅਰ ਕੀਤਾ ਗਿਆ ਹੈ, ਉਹਨਾਂ ਦੇ ਉੱਤੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਵੱਲੋਂ ਜੋ ਹੈ ਇਹ ਵੱਡਾ ਐਕਸ਼ਨ ਲਿਆ ਗਿਆ ਹੈ। ਕੀ ਤੁਹਾਡਾ ਵੀ Facebook ਅਤੇ Instagram ਅਕਾਊਂਟ ਬੰਦ ਹੋਇਆ ਹੈ ਜਾਂ ਫਿਰ ਚੱਲ ਰਿਹਾ ਹੈ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂਕਿ ਵੱਡਾ ਐਕਸ਼ਨ ਲਿਆ ਗਿਆ ਹੈ ਇਹ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ। ਇਹਨਾਂ ਦੇ ਵੱਲੋਂ ਜੋ ਸੋਸ਼ਲ ਮੀਡੀਆ ਦੇ ਕਾਨੂੰਨ ਹੁੰਦੇ ਨੇ, ਉਹਨਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ, ਜਿਸ ਕਰਕੇ ਜੋ ਸੋਸ਼ਲ ਮੀਡੀਆ ਡਿਫਾਲਟਰ ਡਿਕਲੇਅਰ ਕੀਤਾ ਗਿਆ ਤੇ ਇਹ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਬਕਾਇਦਾ ਜੋ ਹੈ ਉਹਨਾਂ ਦੇ ਨਾਮ ਵੀ ਸਾਹਮਣੇ ਆਏ ਨੇ। ਜੇਕਰ Facebook ਦੀ ਗੱਲ ਕੀਤੀ ਜਾਵੇ ਤਾਂ ਬਾਰਾਂ ਅਕਾਊਂਟ ਜਿਹੜੇ ਆ ਬੰਦ ਕੀਤੇ ਗਏ ਨੇ। ਇਸ ਤੋਂ ਇਲਾਵਾ Instagram ਦੇ ਸਤਾਰਾਂ ਅਕਾਊਂਟ, ਯਾਨੀ ਕਿ ਸਤਾਰਾਂ ਆਈਡੀਜ਼ ਬੰਦ ਕੀਤੀਆਂ ਗਈਆਂ ਨੇ। ਸੋਲਾਂ ਦੇ ਕਰੀਬ ਟਵਿੱਟਰ ਅਕਾਊਂਟ ਬੰਦ ਕਰ ਦਿੱਤੇ ਗਏ ਨੇ। ਕਈ O T T platform, ਜਿਨ੍ਹਾਂ ਦੇ ਵਿੱਚ ਕਈ ਨਾਮ ਜੋ ਮੰਨੇ ਪਰਮੰਨੇ ਨਾਮ ਵੀ ਮੰਨੇ ਜਾਂਦੇ ਨੇ, ਉਹਨਾਂ ਦੇ ਜੋ O T T platform ਹੈ ਉਹ ਵੀ ਬੰਦ ਕਰ ਦਿੱਤੇ ਗਏ ਨੇ। ਇਲਜ਼ਾਮ ਨੇ ਕਿ ਇਹਨਾਂ ਦੇ ਵੱਲੋਂ ਅਸ਼ਲੀਲ ਕੰਟੈਂਟ ਪਾਇਆ ਜਾ ਰਿਹਾ ਸੀ, ਗਲਤ ਜੋ ਹੈ ਕੰਟੈਂਟ ਇਹਨਾਂ ਪਲੇਟਫਾਰਮਸ ਦੇ ਉੱਤੇ ਅਪਲੋਡ ਕੀਤਾ ਜਾ ਰਿਹਾ ਸੀ, ਜਿਸ ਕਰਕੇ ਜੋ ਇਹ ਐਕਸ਼ਨ ਲਿਆ ਗਿਆ, ਕੇਂਦਰ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ, ਜਿਸ ਦੀ ਜਾਣਕਾਰੀ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦੇ ਵੱਲੋਂ ਦਿੱਤੀ ਗਈ ਹੈ। ਬਕਾਇਦਾ ਨੋਟੀਫਿਕੇਸ਼ਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿ ਅੱਜ ਇਹ ਵੱਡਾ ਐਕਸ਼ਨ ਲਿਆ ਗਿਆ, ਜਿਸ ਦੇ ਵਿੱਚ ਸੱਤ Google Play Store ਅਤੇ ਤਿੰਨ Apple App Store ਵੀ ਬੰਦ ਕਰ ਦਿੱਤੇ ਗਏ ਨੇ। ਤਾਂ ਸਤਵੰਜਾ ਦੇ ਕਰੀਬ ਸੋਸ਼ਲ ਮੀਡੀਆ ਅਕਾਊਂਟ ਨੇ ਜਿਹੜੇ ਬੰਦ ਕੀਤੇ ਨੇ। ਇਸ ਤੋਂ ਇਲਾਵਾ ਅਠਾਰਾਂ O T T platform ਜਿਨ੍ਹਾਂ ਦੇ ਉੱਤੇ ਅਸ਼ਲੀਲ ਅਤੇ ਗਲਤ ਕੰਟੈਂਟ ਦਿਖਾਇਆ ਜਾ ਰਿਹਾ ਸੀ, ਉਹਨਾਂ ਨੂੰ ਵੀ ਬਲੌਕ ਕਰ ਦਿੱਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਜੇਕਰ ਸੋਸ਼ਲ ਮੀਡੀਆ ਪਲੇਟਫਾਰਮਾਂ ਦੀ ਗੱਲ ਕੀਤੀ ਜਾਵੇ ਤਾਂ ਸਤਵੰਜਾ ਨੇ, ਜਿਨ੍ਹਾਂ ਦੇ ਵਿੱਚੋਂ ਬਾਰਾਂ Facebook ਦੀਆਂ ਅਕਾਊਂਟਸ ਨੇ, ਇਸ ਤੋਂ ਇਲਾਵਾ ਸਤਾਰਾਂ Instagram ਦੇ ਅਕਾਊਂਟ ਨੇ, X ਯਾਨੀ ਕਿ ਟਵਿੱਟਰ ਦੇ ਸੋਲਾਂ ਅਕਾਊਂਟ ਨੇ, YouTube ਦੇ ਵੀ ਕਈ ਅਕਾਊਂਟ ਬੰਦ ਕੀਤੇ ਗਏ ਨੇ ਜਿਨ੍ਹਾਂ ਦੀ ਗਿਣਤੀ ਬਾਰਾਂ ਹੈ। ਤਾਂ ਇਹ ਉਹ ਤਮਾਮ ਅਕਾਊਂਟ ਜਿਹੜੇ ਹੈ ਬੰਦ ਕਰ ਦਿੱਤੇ ਗਏ ਨੇ।